ਦੇਖੋ, ਗੱਲ ਇਹ ਹੈ ਕਿ ਸਾਡਾ ਪਹਿਲੇ ਦਿਨ ਤੋਂ ਬੜਾ ਸਪਸ਼ਟ ਸੀ ਕਿ ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਆਏਗਾ, ਉਹ ਹੁਕਮ ਅਸੀਂ ਸਵੀਕਾਰ ਕਰਾਂਗੇ।
ਸਾਹਿਬ ਨੇ ਇੱਕ ਹੋਰ ਗੱਲ ਕਹੀ ਹੈ ਕਿ ਇਕੱਤਰ ਹੋਵੋ, ਸਾਰੇ ਇਕੱਠੇ ਹੋਵੋ, ਕੋਈ ਗੱਲ ਨਹੀਂ, ਗਿਲੇ ਸ਼ਿਕਵੇ ਮਿਟਾ ਕੇ
ਅੱਜ ਹੁਣ ਆਦੇਸ਼ ਆਇਆ, ਜੋ ਆਦੇਸ਼ ਆਇਆ ਅਸੀਂ ਇਹਨੂੰ ਖਿੜੇ ਮੱਥੇ ਪ੍ਰਵਾਨ ਕੀਤਾ।
ਸਾਰੇ ਇਕੱਠੇ ਹੋਣਗੇ।
ਜੋ ਹੁਕਮ ਲੱਗਿਆ ਤਨਖਾਹ ਦੇ ਰੂਪ ਦੇ ਵਿੱਚ ਸੇਵਾ ਕਰਨ ਦਾ, ਉਹ ਸੇਵਾ ਅਸੀਂ ਕਰਾਂਗੇ।
ਹੁਣ Akali Dal ਇੱਕ ਮੰਚ ਤੇ ਆਏਗਾ ਜੀ।
ਬਾਕੀ ਆਦੇਸ਼ ਜਿਹੜਾ ਲਿਖਤੀ ਰੂਪ ਦੇ ਵਿੱਚ ਵਿਸਤਾਰ ਦੇ ਵਿੱਚ ਅਸੀਂ ਲੈ ਲਵਾਂਗੇ, ਉਹਦੇ ਮੁਤਾਬਕ ਜੋ ਜੋ ਕੁਝ ਹੋ ਸਕਦਾ ਹੋਇਆ ਉਹ ਅਸੀਂ ਕਰਾਂਗੇ।
ਤੇ ਇੱਕ ਅੱਜ ਉਹਨਾਂ ਨੇ ਜਿਹੜਾ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਜਿਹੜਾ ਫਕਰੇ ਕੌਮ ਦਿੱਤਾ ਗਿਆ ਸੀ, ਅਵਾਰਡ ਦਿੱਤਾ ਗਿਆ ਸੀ, ਉਹ ਵਾਪਸ ਲੈਣ ਦੀ ਵੀ ਗੱਲ।
ਦੇਖੋ, ਤਖਤ ਦਾ ਫੈਸਲਾ, ਮੈਂ ਕੋਈ ਉਹਦੀ ਆਲੋਚਨਾ ਨਹੀਂ ਕਰਨੀ ਚਾਹੁੰਦਾ। ਬਾਦਲ ਸਾਹਿਬ ਤਾਂ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ, ਇਸ ਕਰਕੇ ਉਹ ਤਾਂ ਕੁਝ ਕਹਿ ਨਹੀਂ ਸਕਦੇ ਇਹਦੇ ਤੇ।
ਕੀ ਕਹਿਣਾ ਚਾਹੁੰਦੇ ਹੋ ਅੱਜ ਪੀਰ ਮੁਹੰਮਦ ਸਾਹਿਬ ਨੇ ਪੀਰ ਮੁਹੰਮਦ ਸਾਹਿਬ
ਬਾਕੀ ਤਖਤ ਦਾ ਫੈਸਲਾ, ਮੈਂ ਕੋਈ ਉਹਦੀ ਆਲੋਚਨਾ ਨਹੀਂ ਕਰਨੀ ਚਾਹੁੰਦਾ, ਇਹ ਸੰਗਤ ਨੇ ਦੇਖਣਾ।
ਚੀਮਾ ਸਾਹਿਬ, ਵਲਟੋਹਾ, ਵਿਰਸਾ ਸਿੰਘ ਵਲਟੋਹਾ ਤੇ ਵੀ ਕਾਫੀ ਉਹਨਾਂ ਨੇ ਤਾੜਨਾ ਕੀਤੀ ਕਿ ਬਿਆਨਬਾਜ਼ੀ ਨਾ ਕੀਤੀ ਜਾਵੇ।
ਮੈਂ ਕਹਿੰਦਾ ਮੈਂ ਕਿਸੇ ਵੀ ਉਹਨਾਂ ਦੇ ਜੋ ਕੁਝ ਕਿਹਾ ਉਹਦੇ ਤੇ ਆਲੋਚਨਾ ਕਰਨਾ ਵਾਜਬ ਨਹੀਂ ਹੁੰਦਾ। ਜੋ ਸਾਨੂੰ ਆਦੇਸ਼ ਹੋਇਆ ਸਾਡੇ ਨਾਲ ਸੰਬੰਧਿਤ ਹੈ, ਉਹ ਅਸੀਂ ਪੂਰੀ ਤਨਦੇਹੀ ਦੇ ਨਾਲ ਸਾਰੀਆਂ ਸੇਵਾਵਾਂ ਪੂਰੀਆਂ ਕਰਾਂਗੇ। ਇਹ ਸਾਡੇ ਪਹਿਲਾਂ ਤੋਂ ਵੀ ਅਸੀਂ ਕਿਹਾ, ਹੁਣ ਵੀ ਅਸੀਂ ਕਹਿੰਦੇ ਹਾਂ ਕਿ ਪੂਰੀ ਨਮਰਤਾ ਦੇ ਨਾਲ ਜੋ ਸੇਵਾ ਸਾਨੂੰ ਲਾਈ ਗਈ ਹੈ ਉਹ ਸੇਵਾ ਅਸੀਂ ਪੂਰੀ ਕਰਾਂਗੇ।
Akali Dal ਦੇ ਲੀਡਰ ਪਹਿਲਾਂ ਕਹਿੰਦੇ ਰਹੇ ਕਿ ਅਸੀਂ ਕੋਈ ਗੁਨਾਹ ਨਹੀਂ ਕੀਤਾ, ਕੋਈ ਕੁਛ ਨਹੀਂ।
ਸਿਰ ਮੱਥੇ ਹੈ, ਸਿਰ ਮੱਥੇ ਤੇ ਦਲਜੀਤ ਸਿੰਘ ਚੀਮਾ ਹੋਰੀ ਨੇ, ਗੱਲਬਾਤ ਵੀ ਅਸੀਂ ਕਰ ਲੈਂਦੇ ਹਾਂ।
ਅੱਜ ਜਿਹੜਾ ਵੀ ਉਹਨਾਂ ਨੇ ਉਹ ਆਪਣਾ ਸਵੀਕਾਰ ਕਰ ਲਿਆ ਆਪਣੇ ਗੁਨਾਹ ਨੂੰ।
ਦੇਖੋ, ਤਖਤ ਦੇ ਉੱਤੇ ਇਹ ਜਦੋਂ ਤੁਸੀਂ ਪਹਿਲਾਂ ਵੀ ਯਾਦ ਕਰੋਗੇ, ਜਦੋਂ ਲਿਖਤੀ ਸ਼ਿਕਾਇਤ ਵੀ ਭੇਜੀ ਸੀ, ਉਹਦੇ 'ਚ ਸਾਰੀਆਂ ਚੀਜ਼ਾਂ ਦਾ ਵਰਣਨ ਸੀ, ਤੇ ਉਸ ਦਿਨ ਵੀ ਕੋਈ ਤਰਕ ਤੇ ਦਲੀਲ ਕਿਸੇ ਤਰ੍ਹਾਂ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨਹੀਂ ਦਿੱਤੀ ਸੀ। ਉਸ ਦਿਨ ਵੀ ਸਾਰਾ ਕੁਝ ਝੋਲੀ 'ਚ ਹੀ ਪਾਇਆ ਸੀ, ਕਿਉਂਕਿ ਬਹਿਸਬਾਜ਼ੀ ਤਖਤਾਂ ਦੇ ਉੱਤੇ ਆ ਕੇ ਜਿਹੜੀ ਹੈਗੀ ਆ ਉਹ ਨਹੀਂ ਹੁੰਦੀ।
ਹੂੰ ਚੀਮਾ ਸਾਹਿਬ ਇੱਥੇ ਹੂੰ
ਇਸ ਕਰਕੇ ਇੱਕ ਰਵਾਇਤ ਹੈ, ਅਸੀਂ ਆਪਣਾ ਸੀਸ ਨਿਵਾ ਦਿੱਤਾ ਕਿ ਜਿਹੜੀ ਹੈ ਕੋਈ ਵੀ ਸਰਕਾਰ ਦੇ ਵਿੱਚ ਕੋਈ ਵੀ ਜਿਹੜੀ ਕੋਈ ਗਲਤੀ ਹੋਈ ਹੈ, ਚਾਹੇ ਕੋਈ ਗੁਨਾਹ ਹੋਇਆ, ਚਾਹੇ ਕੋਈ ਭੁੱਲ ਚੁੱਕ ਹੋਈ ਹੈ, ਅਸੀਂ ਪਹਿਲਾਂ ਹੀ ਆਪਣੀ ਝੋਲੀ 'ਚ ਪਾ ਕੇ ਲਿਖ ਕੇ ਦੇ ਦਿੱਤਾ ਸੀ ਵੀ ਜਦੋਂ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ, ਜੋ ਉਹਨਾਂ ਨੇ ਆਦੇਸ਼ ਦਿੱਤਾ, ਇਸ ਕਰਕੇ ਹੁਣ ਅਸੀਂ ਉਹਨੂੰ ਖਿੜੇ ਮੱਥੇ ਸਵੀਕਾਰ ਕਰਦੇ ਹਾਂ, ਸਿਰ ਝੁਕਾ ਕੇ ਸਵੀਕਾਰ ਕਰਦੇ ਹਾਂ।
ਹੂੰ
ਇਹ ਸਾਡੀਆਂ ਰਵਾਇਤਾਂ ਨੇ, ਜੋ ਸੇਵਾ ਲੱਗੀ ਆ ਉਹ ਸੇਵਾ ਅਸੀਂ ਤਨਦੇਹੀ ਦੇ ਨਾਲ ਨਿਭਾਵਾਂਗੇ। ਬਾਕੀ ਆਦੇਸ਼ ਜਿਹੜਾ ਹੈਗਾ ਉਹਦੀ ਕਾਪੀ ਪੂਰੀ ਜਿਹੜੀ ਆ ਲਿਖਤੀ ਰੂਪ 'ਚ ਲੈ ਕੇ ਕਿ ਹੋਰ ਕਿਹੜੇ ਕਿਹੜਾ ਆਦੇਸ਼ ਕਿਸ ਕਿਸ ਤਰ੍ਹਾਂ ਦਾ, ਉਹ ਫਿਰ ਉਹਦੇ ਮੁਤਾਬਕ ਬਾਕੀ ਕੰਮ।
ਚੀਮਾ ਸਾਹਿਬ, ਇੱਕ ਇੱਥੇ ਦੇਖਣ ਨੂੰ ਮਿਲਿਆ ਹੈ, ਜਥੇਦਾਰ ਸਾਹਿਬ ਨੇ ਸਖਤ ਤਾੜਨਾ ਕੀਤੀ ਹੈ ਕਿ ਵਿਰਸਾ ਸਿੰਘ ਵਲਟੋਹਾ ਹਾਲੇ ਵੀ ਨਹੀਂ ਹਟ ਰਹੇ ਹੈਗੇ, ਉਹ ਆਪਣੀ ਜ਼ੁਬਾਨ ਤੇ ਲਗਾਮ ਦੇਣ।
ਚਲ ਆਜੋ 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 ਆਜੋ।
ਉਸ ਨੂੰ
ਕੀ ਕਹਿਣਾ ਚਾਹੋਗੇ?
ਤੇ ਫਿਰ ਅੱਜ ਵੱਖਰੀਆਂ ਦਲੀਲਾਂ ਦੇਣੀਆਂ ਜਿਹੜੀਆਂ
ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਵੀ ਫੈਸਲਾ ਆਇਆ ਉਹਨੂੰ ਇਹ ਸਿਰ ਨਿਵਾਉਂਦੇ ਆ ਔਰ ਜੋ ਹੁਕਮ ਆਇਆ ਉਹਦੀ ਇਹਦੇ ਮੈਨੂੰ ਪਾਲਣਾ ਕਰਾਂਗੇ।
ਇਸ ਕਰਕੇ ਜੋ ਆਦੇਸ਼ ਆਇਆ ਠੀਕ ਹੈ, ਸਿਰ ਮੱਥੇ ਪ੍ਰਵਾਨ ਕੀਤਾ,
ਤਖਤੀਆਂ ਪਾਈਆਂ ਗਈਆਂ ਸਰ।
ਆਹ ਵੇਖ, ਗੱਲ 'ਚ ਪਾਈਆਂ ਹੋਈਆਂ।
ਕੋਈ ਨਹੀਂ, ਗੁਰੂ ਦਾ ਘਰ ਹੈ।
ਗੁਰੂ ਤੁਹਾਨੂੰ ਸਮਝਾਉਣ ਵਾਸਤੇ ਜਿਹੜਾ ਕਿ ਉਹ ਸਖਤ ਸੰਦੇਸ਼ ਵੀ ਦਿੰਦਾ ਤੇ ਗੁਰੂ ਦੀ ਬਖਸ਼ਿਸ਼ ਨਾਲ ਹੀ ਬੰਦਾ ਅੱਗੇ ਵੱਧਦਾ।
ਉਹਦੇ ਮੈਂ ਕੁਛ ਨਹੀਂ ਕਹਿਣਾ, ਕਿਉਂਕਿ ਉਹ ਅਕਾਲ ਤਖਤ ਸਾਹਿਬ ਦੇ ਜਥੇ ਸਿੰਘ ਸਾਹਿਬ ਦਾ ਹੁਕਮ ਆ।
ਇਸ ਕਰਕੇ
ਲੇਕਿਨ ਲੋਕਾਂ ਦੇ ਵਿੱਚ ਇਹ ਚਰਚਾ ਜ਼ਰੂਰ ਸੀਗੀ ਵੀ ਉਹ ਜਦੋਂ ਬੰਦਾ ਚਲੇ ਹੀ ਗਿਆ ਇਸ ਸੰਸਾਰ ਤੋਂ, ਵੀ ਉਹ ਤੋਂ ਬਾਅਦ ਜਾਣ ਤੋਂ ਬਾਅਦ ਨਹੀਂ ਹੋਣਾ ਚਾਹੀਦਾ।
ਹੁਣ ਇਹ ਤਖਤ ਸਾਹਿਬਾਨ ਦਾ ਫੈਸਲਾ, ਸਿੰਘ ਸਾਹਿਬਾਨ ਦਾ ਆਦੇਸ਼ ਹੋਇਆ, ਹਾਂ ਵੱਡਾ ਫੈਸਲਾ ਇਹਦੇ।
ਪਰ ਅਸੀਂ ਜੋ ਵੀ ਪਰਵਾਹ ਕੀਤਾ ਅਕਾਲ ਤਖਤ ਸਾਹਿਬ ਨੇ, ਉਹਨੂੰ ਅਸੀਂ ਪਾਲਣਾ ਕਰਾਂਗੇ। ਜੋ ਵੀ ਹੁਕਮ ਆਇਆ ਠੀਕ ਆ, ਵਾਪਸ ਲੈ ਲੈ, ਕੋਈ ਗੱਲ ਨਹੀਂ।
ਇਹ ਹੁਣ ਉਹਦਾ ਆਪ ਤਾਂ ਹੈ ਨਹੀਂ ਗੀ, ਕਿਉਂਕਿ ਉਹਨਾਂ ਨੂੰ ਤਾਂ ਹੁਣ ਜਿਸ ਥਾਂ
ਦਿੱਤਾ ਵੀ ਅਕਾਲ ਤਖਤ ਸਾਹਿਬ ਨੇ ਸੀਗਾ।
ਵਿਰਸਾ ਸਿੰਘ ਵਲਟੋਹਾ ਨੂੰ ਕਾਫੀ ਫਟਕਾਰ ਲਗਾਈ ਹੈ।
ਤੇ ਪਹੁੰਚ ਗਏ, ਉਹਨਾਂ ਵਾਸਤੇ ਤਾਂ ਇਹ ਨਹੀਂ ਹੈ।
ਨਹੀਂ, ਉਹ ਫਿਰ ਚਲੋ ਕਿਤੇ ਨਾ ਕਿਤੇ ਗੁੱਸਾ ਤਾਂ ਕੱਢਣਾ ਹੀ ਹੁੰਦਾ।
ਇਹ ਹੁਣ ਸੰਗਤ ਨੇ ਇਹਨੂੰ ਕਿਸ ਤਰੀਕੇ ਲੈਂਦੀ ਹੈ,
ਉਹਨਾਂ ਦੇ ਜਿਹੜੇ ਆਦੇਸ਼ ਦੇ ਰਹੇ ਜਥੇਦਾਰ ਸਾਹਿਬ, ਉਹਨਾਂ ਦੀ ਪਾਲਣਾ ਨਹੀਂ ਕਰ ਰਹੇ, ਬਾਰ-ਬਾਰ ਫਿਰ ਬਿਆਨਬਾਜ਼ੀ ਕਰ ਰਹੇ ਨੇ।
ਪਰ ਅਸੀਂ ਕਿਸੇ ਗੱਲ ਦੇ ਉੱਤੇ ਕਿੰਤੂ ਪਰੰਤੂ ਜਿਹੜਾ ਉਹ ਨਹੀਂ
ਇਹ ਤਾਂ ਉਹਨੂੰ ਪੁੱਛੋ ਨਾ, ਵਿਰਸਾ ਵਲਟੋਹਾ ਨੂੰ ਪੁੱਛੋ, ਸਾਨੂੰ ਕਿਉਂ ਪੁੱਛਦੇ
ਤੁਹਾਡੇ ਸਾਥੀ ਨੇ, ਤੁਹਾਡੇ ਸਾਥੀ ਨੇ ਜੀ, ਤੁਸੀਂ ਕੀ ਕਹੋਗੇ ਉਹਨਾਂ ਨੂੰ ਬਲਟੋਆ ਜੀ ਨੂੰ?
ਨਾ? ਸਾਥੀ ਜਦੋਂ ਪਾਰਟੀ ਛੱਡ ਕੇ ਹੁਣ ਸਾਥੀ ਕਾਹਦਾ ਰਹਿ ਗਿਆ?
ਚਲੋ ਮੈਂ ਕਿਹਾ ਕਿ ਪਹਿਲਾਂ ਤਾਂ ਜਿਹੜੀ ਸੇਵਾ ਜਿਹੜਾ
ਸਾਥੀ ਦਾ ਬੈਠਾ ਸਾਡੇ ਨਾਲ, ਇਹਨੂੰ ਪੁੱਛ ਲਓ।
ਮਹਾਰਾਜ।